ਤੇ ਲੋ ਜੀ ਵੀਰੋ, ਆਪਾਂ ਨੇ ਕਈ ਦਿਨ ਪਹਿਲਾਂ ਜੀ ਇੱਕ ਖੇਤਾਂ ਵਿੱਚ ਵੀਡੀਓ ਪਾਈ ਸੀ ਟਰੈਕਟਰ ਦੀ, Farmtrac 45 ਦੀ। ਤੇ ਤਕਰੀਬਨ ਕਈ ਸਾਰੇ ਵੀਰਾਂ ਦੇ ਫੋਨ ਵੀ ਆਈ ਗਏ ਟਰੈਕਟਰ ਦੇ। ਚਲੋ ਚੀਜ਼ ਜਿੱਥੇ ਜਾਣੀ ਹੁੰਦੀ ਉੱਥੇ ਹੀ ਜਾਂਦੀ ਆ। ਤੇ ਟਰੈਕਟਰ ਬਾਈ ਚੱਲਿਆ ਜੀ ਇਹ ਆਪਣਾ ਮਾਛੀਵਾੜਾ ਸਾਹਿਬ ਏਰੀਏ ਦੇ ਵਿੱਚ। ਤੇ ਅੰਕਲ ਜੀ ਇਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਸੀਗੀ ਆਪਣੀ, ਤੇ ਥੋੜ੍ਹੀ ਗੱਲਬਾਤ ਕਰਾ ਰਹੇ। ਅੰਕਲ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਹਾਂਜੀ ਹਾਂਜੀ।
ਤੇ ਕਿੱਥੋਂ ਆਏ ਜੀ, ਕਿਹੜੇ ਪਿੰਡ ਤੋਂ?
ਕਨੌਣ ਤੋਂ ਜੀ।
ਕਨੌਣ ਪਿੰਡ ਤੋਂ ਜੀ, ਮਾਛੀਵਾੜਾ ਸਾਹਿਬ ਕੋਲੋਂ।
ਹਾਂਜੀ, ਮਾਛੀਵਾੜਾ ਸਾਹਿਬ ਪੁਲ ਦੇ ਉੱਤੇ।
ਇਹ ਮਾਛੀਵਾੜਾ ਤੇ ਆਪਣਾ ਰਾਹੋਂ ਰੋਡ ਤੇ ਪੈ ਗਿਆ ਜੀ। ਅੱਛਾ ਅੱਛਾ, ਠੀਕ ਹੈ ਜੀ। ਤੇ 45 ਦਿੱਤਾ ਜੀ ਟਰੈਕਟਰ ਇਹਨਾਂ ਨੂੰ, ਫੋਰਡ ਵਾਲਾ ਮਾਡਲ ਕਹਿ ਦਿੰਦੇ ਜਿਹਨੂੰ। ਠੀਕ ਹੈ ਜੀ, ਟਰੈਕਟਰ ਵਧੀਆ ਹੈ। ਤੇ ਬਾਕੀ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦੇ। ਇੱਕ ਨੂੰ ਬਾਈ ਦਾਣਾ ਲਾਉਣਾ ਪੈਂਦਾ, ਬਾਈ ਦਾਣਾ ਲਾਇਆ ਕਰੋ ਯਾਰ। ਹਾਂ, ਗੱਲ ਕੁਛ ਨਹੀਂ ਮਾੜਾ ਜੀ। ਚਲੋ ਲੋ ਬਾਈ, ਆਵਾਜ਼ ਚੈੱਕ ਕਰੋ ਟਰੈਕਟਰ ਦੀ। ਪ੍ਰੈਸ਼ਰ ਪ੍ਰੂਸ਼ਰ ਟਰੈਕਟਰ ਦਾ ਫੁੱਲ ਹੈ ਬਾਈ, ਕੋਈ ਬਲੋ ਸ਼ਲੋ ਨਹੀਂ ਦੀ, ਪੂਰਾ ਚੰਗਾ ਟਰੈਕਟਰ ਦਾ ਚੱਲ ਚਲਾਵੇ ਜਮਾ ਓਕੇ। ਐਲ ਉਲ ਪ੍ਰੈਸ਼ਰ ਦੇਖੋ ਫੁੱਲ ਟਰੈਕਟਰ ਦਾ। ਵੀਰੇ ਮੁਬਾਰਕਾਂ ਬਾਈ ਤੈਨੂੰ ਟਰੈਕਟਰ ਦੀਆਂ। ਤੇ ਜੀ ਇਹਨਾਂ ਨੇ ਫੋਨ ਤੇ ਹੀ ਆਪਣੇ ਨਾਲ ਗੱਲ ਕੀਤੀ ਸੀ, ਬਾਈ ਕਹਿੰਦਾ ਵੀ ਫੋਨ ਤੇ ਹੀ, ਪਰ ਬਾਈ ਉਹਨਾਂ ਨੂੰ ਕਿਹਾ ਵੀ ਨਹੀਂ ਬਾਈ ਆ ਕੇ ਦੇਖੋ ਚਲਾ ਕੇ, ਵੀ ਸੌਦਾ ਤਾਂ ਹੋਣਾ। ਠੀਕ ਹੈ ਜੀ। ਤੇ ਬਾਕੀ ਚਲੋ। ਤੇ ਲੋ ਬਾਈ, ਅੱਜ ਸਾਡੇ ਕੋਲ ਲੱਗਿਆ ਹੋਇਆ ਮੇਲਾ ਟਰੈਕਟਰਾਂ ਦਾ। ਮੇਲਾ ਤਾਂ ਲੱਗਿਆ ਹੋਇਆ ਬਾਈ, ਸਰਵਿਸ ਵਾਲੇ ਟਰੈਕਟਰ ਆਏ ਹੋਏ ਆ। ਠੀਕ ਹੈ ਜੀ। ਇੱਕ ਦੀ ਪਹਿਲਾਂ ਕਰੀ ਆ ਤੇ ਦੋ ਟਰੈਕਟਰ ਹੋਰ ਆਏ, ਇੱਕ ਚੱਲਦੀ ਚਾਲ 'ਚ ਇੱਕ ਬਾਈ ਹੋਰ ਟਰੈਕਟਰ ਆ ਗਿਆ। ਅੱਜ ਸਾਡੇ ਬੰਦੇ ਬਾਈ ਛੁੱਟੀ ਪਰ ਆ। ਠੀਕ ਆ, ਜਿੱਦਣ ਇਹ ਆਣੇ ਹੁੰਦੀ, ਜਿੱਦਣ ਬੰਦੇ ਆਉਂਦੇ ਨਹੀਂ ਉਦਣ ਟਰੈਕਟਰ ਆਏ ਨੇ ਸਰਵਿਸ ਵਾਲੇ। ਤੇ ਬਾਕੀ ਥੋੜ੍ਹੀ ਬਾਈ ਨਾਲ ਕਰਾਉਣੇ ਗੱਲਬਾਤ। ਇਹ ਬਾਈ ਨਾਲ ਦੇ ਟਰੈਕਟਰ ਜਿੰਨੇ ਵੀ ਸਾਰੇ ਭੱਠੇ ਦੇ ਚੱਲਦੇ ਨੇ ਇਹ ਆਪਣੇ। ਠੀਕ ਹੈ ਜੀ। ਤੇ ਪੁੱਛਦੇ ਆ ਬਾਈ ਨੂੰ ਕਿਵੇਂ ਆ ਰਿਵਿਊ। ਬਾਈ ਨੇ ਹੀ ਵੈਸੇ ਡਰਾਈਵਰ ਆ। ਬਾਈ ਕਿਆ ਹਾਲ ਹੈ ਜੀ?
ਠੀਕ ਹੈ ਜੀ।
ਉਹ ਠੀਕ ਆ ਬਾਈ?
ਹਾਂਜੀ ਹਾਂ।
ਥੋੜ੍ਹੀ ਉੱਚੀ ਰੱਖਿਓ ਮਾੜੀ ਆਵਾਜ਼। ਤੇ ਆਹ ਟਰੈਕਟਰ ਦਾ ਆਪਣਾ ਬਾਈ ਸਾਲ ਪਹਿਲਾਂ ਦਾ ਗਿਆ ਵਾ ਹਨਾ ਜੀ?
ਹਾਂਜੀ ਹਾਂ।
ਤੇ ਆਹ ਟਰੈਕਟਰ ਤੁਸੀਂ ਹੁਣ ਲੈ ਕੇ ਨਵਾਂ?
ਆਹ ਹੁਣੀ ਲੈ ਕੇ ਗਏ ਜੀ।
ਇੱਕ ਆਪਣੇ ਕੋਲ ਹੋਰ ਕਿਹੜਾ ਕਿਹੜਾ ਟਰੈਕਟਰ ਆ?
ਇੱਕ ਹੋਰ ਇੰਡੋਫਾਰਮ ਹੈ ਜੀ, ਇੱਕ ਪੁਰਾਣਾ ਮਾਡਲ ਹੈ ਇੰਡੋਫਾਰਮ।
ਠੀਕ ਹੈ ਜੀ। ਇੱਕ ਤੁਸੀਂ ਨੀਲੇ ਦਾ ਦੂਆ ਲੈ ਕੇ ਤੇ ਹਨਾ?
ਨੀਲਾ ਲੈ ਕੇ ਗਏ।
16 ਟਾਇਰ ਵਾਲਾ।
16 ਦੇ ਟਾਇਰ।
ਠੀਕ ਆ। ਤੇ ਟਰੈਕਟਰ ਬਾਈ ਵਧੀਆ ਚੱਲ ਗਏ ਤੁਹਾਡੇ ਉੱਦਾਂ?
ਠੀਕ ਚੱਲਦੇ ਜੀ, ਵਧੀਆ।
ਕਿਵੇਂ ਆ ਬਾਈ ਰਿਸਪੌਂਸ ਟਰੈਕਟਰਾਂ ਦਾ?
ਠੀਕ ਹੈ ਜੀ, ਡੀਜ਼ਲ ਡੂਜ਼ਲ ਖਰਚਾ ਘੱਟ ਹੈ।
ਠੀਕ ਆ।
ਵਧੀਆ ਚੱਲਦੇ ਆ।
3048 ਤੇ ਆਪਣਾ ਇੱਟ ਲੈ ਕੇ ਜਾਂਦੇ ਕਿ ਕਾਹਦੇ ਚਲਾਉਣੇ ਇਹਨੂੰ?
ਇੱਟ ਪਰੇ ਚੱਲਦਾ ਜੀ ਇਹ।
ਅੱਛਾ।
ਹਾਂ ਜੀ।
ਕਿੰਨੀ ਇੱਟ ਪਾਉਣੇ ਬਾਈ ਦੇ ਨਾਲ?
ਇਹ ਪਾਉਣੇ ਜੀ 4000।
ਓਕੇ।
ਹਾਂ ਜੀ।
ਠੀਕ ਹੈ। ਲੋਕਲ ਚੱਲਦਾ ਕਿ ਦੂਰ ਨੂੰ?
ਦੂਰ ਨੂੰ ਚੱਲਦਾ ਜੀ, ਨੂਰਪੁਰ ਨੂੰ ਜਾਂਦਾ।
ਅੱਛਾ।
ਹਾਂ ਜੀ।
ਤੇ ਉਧਰ ਆਪਣੀ ਚੜਾਈ ਚੜੂਈ ਬਣੀ ਵਧੀਆ ਚੱਲਦਾ ਹੈ ਨਾ?
ਹਾਂ ਹਾਂ, ਠੀਕ ਚੱਲਦਾ ਜੀ।
ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਟਰੈਕਟਰ ਆ ਬਾਈ?
ਹੋਰ ਸੋਨਾਲੀਕਾ ਜੀ।
ਅੱਛਾ।
ਹਾਂ ਜੀ ਹਾਂ।
ਉਹਨਾਂ ਨਾਲੋਂ ਤੇਲ ਤੂਲ ਦਾ ਖਰਚੇ ਦਾ ਫਰਕ ਹੈਗਾ ਕਿ ਨਹੀਂ?
ਫਰਕ ਹੈ ਜੀ, ਫਰਕ ਹੈ।
ਓਕੇ।
ਤੇਲ ਦੇ ਖਰਚੇ ਦਾ ਫਰਕ ਹੈ।
ਠੀਕ ਹੈ।
ਕਿੱਧਰਲੇ ਪਾਸੇ ਨੂੰ ਐਂ ਵੀ ਦੱਸ ਦਿਓ।
ਹੈ ਜੀ।
ਘੱਟ ਖਾਂਦੇ ਇਹ, ਘੱਟ ਖਾਂਦੇ ਜੀ।
ਹਾਂ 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 ਹਾਂ, ਠੀਕ ਹੈ ਜੀ। ਤੇ ਬਾਈ ਨੇ ਆਹ ਟਰੈਕਟਰ ਬਾਈ ਆਪਾਂ ਤੇ ਹੁਣੀ ਲੱਤਾ ਪਿਛਲੇ ਮਹੀਨੇ, ਇਹਦੀ ਵੀ ਪਹਿਲੀ ਸਰਵਿਸ ਹੋਈ ਅੱਜ। ਠੀਕ ਹੈ ਜੀ, ਇਹਨੂੰ ਹਾਰ ਵੀ ਪਿਆ ਹੋਇਆ। ਤੇ ਦੋ ਟਰੈਕਟਰ ਸਾਤੋਂ ਪਿਛਲੇ ਸਾਲ ਲੈ ਗਏ ਸੀ, ਤੇ ਹੁਣ ਬਾਈ ਨੇ ਕਹਿੰਦੇ ਇੱਕ ਤਾਂ ਟਰੈਕਟਰ ਹੋਰ ਲੈਣਾ ਅਸੀਂ।
ਤੇ ਬਾਈ ਇਹਨਾਂ ਕੋਲ ਪੁਰਾਣੇ ਵੀ ਮੈਂ ਨਾ 11 12 ਮਾਡਲ ਤੁਹਾਡੇ ਕੋਲ ਇੰਡੋ ਫਾਰਮ ਹੈਗੇ ਹਾਂ, ਹਨਾ ਜੀ?
ਹੈਗਾ ਹੈਗਾ ਜੀ, ਹੈਗਾ ਹੈਗਾ ਜੀ।
ਠੀਕ ਆ। ਦੋ ਤਿੰਨ ਭੱਠੇ ਇਹਨਾਂ ਦੇ, ਇੱਕ ਨੂਰਪੁਰ ਬੇਦੀਆਂ ਭੱਠਾ ਏ, ਇੱਕ ਉਰੇ ਹੈ ਨਾ ਬਾਈ ਭੱਦਲ।
ਦੋ ਨੂਰਪੁਰ ਬੇਦੀਆਂ ਜੀ, ਇੱਕ ਉਰੇ।
ਅੱਛਾ, ਨੂਰਪੁਰ ਬੇਦੀਆਂ ਦੋ ਆ।
ਦੋ ਆ ਜੀ।
ਅੱਛਾ ਅੱਛਾ, ਠੀਕ ਆ। ਆ ਵੀ ਬਾਈ ਡਰਾਈਵਰ ਆ?
ਹਾਂ ਜੀ ਹਾਂ, ਇਹ ਵੀ ਡਰਾਈਵਰ।
ਅੱਛਾ, ਠੀਕ ਆ। ਜਾਣੀ ਕਿ ਬਾਈ ਮੇਨ ਡਰਾਈਵਰ ਹੈ, ਕਰਤਾ ਧਰਤਾ ਹੀ ਆ। ਨਵੇਂ ਟਰੈਕਟਰ ਵੀ ਤੁਸੀਂ ਦੇਖਿਆ ਹੋਣਾ ਵੀਡੀਓ 'ਚ, ਬਾਈ ਉਹ ਲੈ ਕੇ ਗਿਆ ਹੋਇਆ। ਬਾਈ ਤਾਂ ਨਹੀਂ ਕਦੇ ਆਪ ਆਇਆ ਮੈਨੂੰ ਲੱਗਦਾ ਲੈਣ ਟਰੈਕਟਰ ਹੈ ਜੀ?
ਨਹੀਂ ਜੀ, ਆਪ ਨਹੀਂ ਜੀ ਆਉਂਦਾ ਹੈਗਾ।
ਅੱਛਾ ਅੱਛਾ, ਠੀਕ ਆ, ਠੀਕ ਆ। ਚਲੋ ਬਾਈ, ਆਪਾਂ ਨੇ ਇਹਦੀ ਦੂਜੀ ਸਰਵਿਸ ਕਰੀ। ਇਹ ਕਿੰਨਾ ਚੱਲ ਗਿਆ ਬਾਈ?
ਇਹਦੀ 30 ਸਰਵਿਸ ਹੋ ਗਈ।
30। ਇਹ ਕਿੰਨਾ ਚੱਲ ਗਿਆ?
ਇਹ 800 ਘੰਟੇ ਦੇ 890 90 ਘੰਟੇ ਚੱਲੇ ਹੋਏ ਜੀ, 890।
890 ਚੱਲ ਗਿਆ ਬਾਈ। ਠੀਕ ਆ ਜੀ। ਤੀਜੀ ਸਰਵਿਸ ਹੋਈ ਆ ਬਾਈ। ਬਾਈ ਕਹਿੰਦਾ ਵੀ 4000 ਇੱਟ ਤੇ ਟਰੈਕਟਰ ਚਲਾਉਣੇ ਆ। ਠੀਕ ਆ। ਤੇ ਦੇਖ ਲਓ ਜੀ ਟਰੈਕਟਰ ਦਾ ਬਾਈ ਤਕਰੀਬਨ ਮੁਰਲੇ ਟਾਇਰ ਤਾਂ ਹਜੇ ਉੱਦਾਂ ਹੀ ਪਏ ਆ। ਠੀਕ ਆ। ਪਿਛਲੇ ਟਾਇਰ ਵੀ ਜਿੰਨੇ ਕੁ ਘਸੇ ਆ, ਥੋੜ੍ਹਾ ਟਰਾਲੀ ਥੋੜ੍ਹੀ ਬਹੁਤੀ ਘਸਾਈ ਵੱਧ ਹੁੰਦੀ ਆ। ਤੇ ਆਹ ਟਰੈਕਟਰ ਵੀ ਸਾਡਾ ਵੀਰ ਲੈ ਕੇ ਆਇਆ, ਇਹ ਚੱਲਦਾ ਬਾਈ, ਇਹ ਵੀ ਭੱਠੇ ਤੇ ਚੱਲਦਾ ਟਰੈਕਟਰ। ਠੀਕ ਹੈ ਜੀ। ਤੇ ਇਹ ਟਰੈਕਟਰ ਦੀ ਬਾਈ ਤੁਹਾਨੂੰ ਖਾਸੀਅਤ ਦੱਸੀਏ ਵੀ ਇਹ ਟਰੈਕਟਰ ਗਏ ਨੂੰ ਸਿਰਫ ਮਹੀਨਾ ਹੋਇਆ, ਇੱਕ ਮਹੀਨਾ। ਠੀਕ ਆ। ਆਹ ਦੇਖ ਲਓ, ਹਜੇ ਲਿਫਾਫੇ ਨਹੀਂ ਉਤਰੇ ਸੀਟਾਂ ਤੇ। ਟਰੈਕਟਰ ਚੱਲ ਦੇਖੋ ਕਿੰਨਾ ਗਿਆ ਬਾਈ। ਟਰੈਕਟਰ 700 ਘੰਟੇ ਚੱਲ ਗਿਆ ਬਾਈ, ਮਹੀਨੇ ਦੇ ਮਾੜਾ ਮੋਟਾ ਹੀ ਉੱਪਰ ਹੋਇਆ ਹੋਊਗਾ, 5-4 ਦਿਨ। ਠੀਕ ਆ। ਤੇ ਬਾਈ ਨੇ ਟਰੈਕਟਰ 700 ਘੰਟੇ ਚਲਾਤਾ। ਕਹਿਣਾ ਸੌਖਾ ਬਾਈ, ਚਲੋ ਚੱਲ ਵੀ ਜਾਂਦਾ, ਇਦਾਂ ਦੀ ਗੱਲ ਨਹੀਂ, ਪਰ ਫਿਰ ਵੀ ਬਹੁਤ ਚਲਾਈ ਹੁੰਦੀ ਆ, ਨਹੀਂ ਤਾਂ ਸਾਲ ਵਿੱਚ ਵੀ ਨਹੀਂ ਚੱਲਦਾ ਇੰਨਾ ਟਰੈਕਟਰ। ਕਈਆਂ ਦੇ 21 21 22 22 ਮਾਡਲ ਟਰੈਕਟਰ 2-2 200 3-300 ਘੰਟੇ ਚੱਲੇ ਹੁੰਦੇ ਆ। ਜਿਹੜੇ ਬੰਦੇ ਨੇ ਕੰਮ ਕਰਨਾ ਬਾਈ, ਜਾਣੀ ਕਿ ਉਹਨਾਂ ਵਾਸਤੇ ਆਪਣਾ ਟਰੈਕਟਰ ਪੂਰਾ ਵਧੀਆ ਪਰਫੈਕਟ ਹੈ, ਡੀਜ਼ਲ ਖਰਚਾ ਸਾਰੇ ਪੱਖ ਤੋਂ। ਬਾਕੀ ਦੇਖ ਲਓ ਬਾਈ, ਕਿਸੇ ਪਾਸੇ ਤੇ ਕੋਈ ਢਿੱਲ ਮੱਸ ਕਿਤੇ ਵੀ ਉਹ ਨਹੀਂ ਹੈਗੀ। ਠੀਕ ਹੈ। ਤੇ ਬਾਕੀ ਇਹਨਾਂ ਦੀ ਸਰਵਿਸ ਕਰਤੀ, ਇਹਦੀ ਸਰਵਿਸ ਕਰਨੀ ਆਪਾਂ ਨੇ। ਤੇ ਅੱਜ ਸਾਡੇ ਬੰਦੇ ਆਏ ਨਹੀਂ ਹੈਗੇ ਬਾਈ, ਜਿੱਦਣ ਕੰਮ ਹੁੰਦਾ ਹੁੰਦਾ ਉਦਣ ਉਹ ਪੱਕੀ ਛੁੱਟੀ ਮਾਰਦੇ ਆ। ਅੱਜ ਇੱਕ ਵੀਰਾਂ ਨੂੰ ਰੋਟਾਵੀਟਰ ਵੀ ਦਿੱਤਾ ਏ, ਉੱਧਰ ਵੀ ਥੋੜ੍ਹਾ ਜਿਹਾ ਬਿਜੀ ਤੇ ਬਾਕੀ ਚਲੋ ਹੁਣ ਇਹਦੀ ਸਰਵਿਸ ਕਰਦੇ ਆ ਆਪਾਂ।